ਲਓ ਬਈ, ਵਲੌਗ ਦੀ ਸ਼ੁਰੂਆਤ ਕਰਨ ਲੱਗੇ ਆ। ਕਾਲੀਆਂ ਘਟਾਵਾਂ ਦੇ ਨਾਲ ਬੱਦਲ ਪੈਣ ਜਾ ਰਿਹਾ। ਆਪਾਂ ਕਰਦੇ ਆ ਵਲੌਗ ਦੀ ਸ਼ੁਰੂਆਤ। Kheti Karma Seti channel ਤੇ ਤੁਹਾਡਾ ਸਵਾਗਤ ਹੈ। ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਆਹ ਬੱਦਲ ਨਹੀਂ ਆਲਾ ਜਾਂਦਾ ਜਿਹੜਾ ਅੱਜ ਆ। ਬੱਦਲ ਬਹੁਤ ਜ਼ਿਆਦਾ ਬਣਿਆ ਤੜਕੇ ਦਾ।
ਆਹੀ ਆਉਂਦਾ ਆਪਣੇ ਪਾਕਿਸਤਾਨ ਵਾਲਾ।
ਆਹ ਹੀ ਪਾਕਿਸਤਾਨ ਬਾਰਡਰ ਤੋਂ ਜਿਹੜਾ ਬੱਦਲ ਆਉਂਦਾ, ਇਹੀ ਸਾਡੇ ਪੈਣਾ। ਇਹ ਮੋਬਾਈਲ 'ਚ ਦੀਂਦਾ ਹੀ ਨਹੀਂ ਪੈਣਾ ਕੀ ਆ। ਆ ਦੀਂਦਾ ਹੀ ਨਹੀਂ।
ਬਸ ਸਹੀ ਤਾਂ
ਆ ਆ ਰਿਹਾ ਬੱਦਲ ਪੂਰੀ ਕਾਲੀ ਘਟਾ ਦੇ ਨਾਲ, ਇਹ ਸਾਡੇ ਪੈਣਾ। ਤੇ ਇਧਰ ਝੋਨੇ ਲੱਗੀ ਜਾਂਦੇ ਆ, ਡੱਕੇ ਬਹੁਤ ਜ਼ਿਆਦਾ ਮਰ ਚੁੱਕੇ ਨੇ ਝੋਨੇ ਦੇ ਵਿੱਚ।
ਸੁਕਾਵਾਂਗੇ ਹੁਣ ਇਹਨੂੰ ਕਰਨਾ।
ਇਹਨੂੰ ਸੁਕਾ ਦੇ ਪਾਣੀ ਕਿਆ ਰੱਖੇ ਰਾਂ।
ਬਸ ਅੱਜ ਸੁਕਾਉਣਾ ਸੀ, ਅੱਜ ਮੀਂਹ ਆਇਆ।
ਇਹ ਵਿਰਲਾ ਲਾਇਆ ਕਿ ਡੱਕੇ ਮਰੇ ਆ?
ਨਹੀਂ, ਪਨੀਰੀ ਪਤਲੀ ਸੀ,
ਆਹ ਬੱਦਲ ਨਹੀਂ ਆਲਾ ਜਾਂਦਾ, ਵਾਕਈ ਨਹੀਂ ਆਲਾ ਜਾਂਦਾ। ਬਹੁਤ ਘਟਾਵਾਂ ਆ ਰਹੀਆਂ। ਫਰੀਦਕੋਟ ਏਰੀਏ ਨੂੰ ਬੱਦਲ ਜਿਹੜਾ ਜ਼ਿਆਦਾ ਲੰਘ ਚੁੱਕਾ। ਇਧਰੋਂ ਵੀ ਕਰ ਦੋ ਗੌਰ ਕਰਕੇ ਆਇਆ ਗੁਰੂ ਹਰਸਹਾਏ,
ਸ਼ੋਰਟ ਬਣਾਉਣੀ।
ਗੁਰੂ ਹਰਸਹਾਏ ਵੀ ਜਾ ਕੇ ਆਇਆ ਤੇ ਬੱਦਲਾਂ ਦੇ ਸਾਰੇ ਨਜ਼ਾਰੇ ਲੈ ਰਹੇ ਆ। ਤੇ ਮੈਂ ਕਿਹਾ ਚਲੋ ਆਪਾਂ ਹੀ ਵਲੌਗ ਦੀ ਸ਼ੁਰੂਆਤ ਕਰ ਦਈਏ। ਆਹ ਪਿਆ ਸ਼ਕਤੀਮਾਨ ਦਾ ਰੂਟਾਵੇਟਰ। ਸ਼ਕਤੀਮਾਨ ਵੀ ਬਹੁਤ ਆਪਦੇ ਸਮੇਂ ਦੇ ਵਿੱਚ ਅੱਤ ਕਰਾ ਕੇ ਗਿਆ, ਜਵਾਕਾਂ ਨੇ ਬੜਾ ਵੇਖਿਆ। ਹੁਣ ਇਹਦੇ ਰੂਟਾਵੇਟਰ ਹੋਣ ਲੱਗ ਪਏ, ਸੰਦ ਆਉਣ ਲੱਗ ਪਏ।
ਬਣ ਗਈ ਗੱਲ
ਇਹਦੇ ਤਿੰਨ ਸਪਰਿੰਗ ਹੀ ਆ ਯਾਰ, ਜਾਂ ਤਾਂ ਇੱਥੋਂ ਵਾਲਾ ਟੁੱਟ ਟੁੱਟ ਗਿਆ ਇੱਕ, ਟੁੱਟ ਗਿਆ ਇੱਥੋਂ ਵਾਲਾ ਇੱਕ। ਇਹਦੇ ਤਿੰਨ ਹੀ ਆ।
ਵੀਡੀਓ ਬਣਾਉਣੀ ਆ।
ਲਾਈਟ ਵੀ ਅੱਜ ਤਾਂ ਬੁਰੀ ਤੇ ਹੋਏ ਆ, ਲਾਈਟ ਵਾਲੀ ਵੀ ਅੱਜ ਮੀਂਹ 'ਚ ਹੀ ਛੱਡੀ ਬੈਠੇ ਆ।
ਲਓ ਵੀ ਮਿੱਤਰੋ, ਤੁਹਾਨੂੰ ਇੱਕ ਸਕੀਮ ਦੱਸਣ ਲੱਗੇ ਆ। ਕੱਦੂ ਜਿਹਦਾ ਜਿਹਦਾ ਰਹਿੰਦਾ, ਜ਼ਿਆਦਾ ਤਾਂ ਨਿਬੇੜ ਲਿਆ ਕੰਮ, ਚੱਲ ਅਗਲੀ ਵਾਰੀ ਵਰਤ ਲਿਓ ਜੋ। ਜਿਨ੍ਹਾਂ ਦੇ ਰੋਟਾਵੇਟਰ ਸਾਈਡ ਤੇ ਵੱਟ ਜੀ ਬਣਾਉਂਦੇ ਆ ਜਦੋਂ ਇਹ ਲੰਘਦੇ ਆ, ਆਹ ਬੈਕ ਸਾਈਡ ਤੇ ਵੱਟ ਬਣਾਉਂਦੇ ਆ, ਉਹ ਪਤਾ ਕੀ ਕਰੋ, ਆਹ ਇੱਕ ਸਪਰਿੰਗ ਛੱਡ ਕੇ ਆਹ ਨਾਲ ਵਾਲੇ ਖੋਲ ਦਿਓ ਸਾਰੇ।
ਆ ਲੈ ਮੁੰਡਾ ਵਲੌਗ ਬਣਾਈ ਜਾਂਦਾ।
ਇਧਰੋਂ ਵੀ ਇੱਕ ਛੱਡ ਕੇ ਨਾਲ ਵਾਲੇ ਖੋਲ ਦਿਓ, ਤੇ ਆਹ ਜਿਹੜਾ ਹੈਗਾ ਨਾ ਟਾਪਾ, ਇਹ ਫਿਰ ਥੱਲੇ ਨਹੀਂ ਦੱਬਦਾ, ਉੱਪਰ ਉੱਪਰ ਰਹੂਗਾ ਤੇ ਵਧੀਆ, ਨਾਲੇ ਤਾਂ ਪੱਧਰ ਕਰਦਾ ਜਾਊ, ਨਾਲੇ ਸਾਈਡ ਤੇ ਵੱਟ ਨਹੀਂ ਬਣੂ।
ਜੇ ਆਹ ਸੁੱਕਾ ਲੰਘ ਗਿਆ ਨਾ ਬੱਦਲ, ਫੇਰ ਨਹੀਂ ਆਉਂਦਾ ਆਪਣੇ,
ਤਜਰਬਾ ਕਰ ਲਿਓ, ਬਹੁਤ ਘੈਂਟ ਚੀਜ਼, ਬਹੁਤ ਘੈਂਟ ਬਣਦਾ ਪ੍ਰੋਗਰਾਮ।
ਇਹ ਵੀ ਪੱਕੀ ਗੱਲ ਆ।
ਆਪਾਂ ਤਜਰਬਾ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ।
ਟਰਾਲਾ ਜਮਾਂ ਐਂਡ ਤੇ ਲਾਇਆ ਉਹਨੇ ਹਨਾ, ਪਹੁੰਚ ਉਹਨੇ ਪਾਸੇ ਛੱਡ ਦਿੰਦਾ।
ਆਹ ਜਿਹੜੀਆਂ ਘਟਾਵਾਂ ਜਿਹੜੀਆਂ ਬਣੀਆਂ ਖੜੀਆਂ, ਇਹ ਬੱਦਲ ਆ ਸਕਦਾ। ਤੁਹਾਨੂੰ ਥੋੜ੍ਹੇ ਚਿਰ ਚ ਵੇਖਦੇ ਆ ਵੀ ਆਉਂਦਾ ਕਿ ਨਹੀਂ। ਮੈਨੂੰ ਤਾਂ ਲੱਗਦਾ ਟਲ ਚੁੱਕਾ ਬੱਦਲ,
ਰੀਲ ਬਣਾ ਦੇਣਾ ਇਹਦੇ ਤੇ,
ਟਲ ਗਿਆ ਬੱਦਲ ਮੈਨੂੰ ਤਾਂ ਲੱਗਦਾ।
ਗੱਡੀ ਵਾਲੀ ਰੀਲ ਹੋਵੇ। ਸਾਲਾ ਟਲ ਗਿਆ, ਸਾਹਮਣੇ ਤਾਂ ਝਾਕ, ਹਵਾ ਵੇਖ ਇੱਧਰਲੀ ਆ। ਟਲਦਾ ਟੁਲਦਾ ਨਹੀਂ ਇਹ,
ਜੇ ਟਲ ਜੇ ਤਾਂ ਹੈ, ਮੈਂ ਪੱਠੇ ਲੈਣ ਜਾਣਾ, ਫਿਰ ਮੈਂ ਪੱਠੇ ਲੈਣ ਨਹੀਂ ਜਾਂਦਾ, ਮੈਂ ਝੋਨੇ ਚੋਂ ਕੱਖ ਕੱਢ ਲੂੰ ਅੱਜ।
ਇਹ ਨਹੀਂ ਟਲਦਾ ਟੁਲਦਾ। ਇਹ ਤਾਂ ਜਾਣਾ ਤਾਂ ਜਾ ਵੜਾ, ਇਹ ਨਹੀਂ ਟਲਦਾ, ਇਹ ਨਹੀਂ ਟਲਦਾ ਟੁਲਦਾ। ਕੀ ਵਲੌਗ ਚੱਲਣਾ ਤੇਰਾ ਭੈਣ ਚ ਵਿੱਚ ਗੱਲ ਤਾਂ ਕੋਈ ਕਰਦਾ ਨਹੀਂ।
ਇਹ ਵਲੌਗਸ ਬਹੁਤ ਚੱਲ ਰਹੇ ਨੇ। ਆਹ ਜਿਹੜੀਆਂ ਕਾਲੀਆਂ ਘਟਾਵਾਂ ਨੇ, ਇਹ ਸਾਡੇ ਬਹੁਤ ਬੱਦਲ ਲੈ ਕੇ ਆ ਰਹੀਆਂ। ਇਹਨਾਂ ਨੂੰ ਆਪਾਂ ਕਹਿੰਦੇ ਆ ਵੀ ਆ ਜਾਓ, ਸਾਡੇ ਮੀਂਹ ਵਰਾ ਦਿਓ। ਆਹ ਤੁਸੀਂ ਦੇਖ ਸਕਦੇ ਆ ਖੰਭੇ, ਤਾਰਾਂ ਦਾ ਜਾਲ ਵਿਛਿਆ ਪਿਆ। ਖੰਭੇ ਇੰਨੇ ਲੈਵਲ 'ਚ ਲੱਗੇ ਆ ਨਾ, ਅੰਤ ਆ ਕੋਈ ਵੀ ਖੰਭਾ ਲੈਵਲ 'ਚ ਨਹੀਂ ਦੀਦਾ ਏ। ਤਾਂ ਹੀ ਲਾਈਟ ਬੜੇ ਫਾਲਟ ਪੈਂਦੇ ਲਾਈਟ 'ਚ।
ਖਿੱਚ ਖੁੱਚ ਖਿੱਚੀ ਜਾਂਦਾ।
ਇੱਕੋ ਫਰੇਮ 'ਚ ਤਿੰਨ ਟਾਵਰ ਆਏ ਪਏ ਆ। ਇੱਕ ਉਹ ਭੰਗੇ ਵਾਲਾ ਆ ਗਿਆ, ਇੱਕ ਉਹ ਆ ਗਿਆ ਤੇ ਇੱਕ ਆਹ ਆ ਗਿਆ। ਤਿੰਨ ਟਾਵਰ ਇੱਕੇ 'ਚ, ਦੋ ਤਾਂ ਵੱਡੇ ਤੇ ਇੱਕ ਉਹ ਮਾੜਾ ਜਿਹਾ ਦੀਂਦਾ। ਇਹਨਾਂ ਟਾਵਰਾਂ ਨੇ ਚਿੜੀਆਂ ਖਤਮ ਕਰਤੀਆਂ, ਪੰਛੀ ਖਤਮ ਕਰਤੇ।
ਹਾਂ ਬਾਈ ਜੋਤੇ, ਠੀਕ ਆ, ਠੀਕ ਆ, ਵਧੀਆ। ਮੈਂ ਪਿੰਡ ਹੀ ਆ ਹਜੇ ਤਾਂ ਯਾਰ।
ਹੁਣ ਤੁਹਾਨੂੰ ਵਿਊ ਵਿਖਾਉਣੇ ਆ ਦਰਖਤਾਂ ਦਰੁਖਤਾਂ ਦਾ।
ਤਾਂ ਫੋਨ ਉੱਥੇ ਪਿਆ ਮੇਰੇ ਕੋਲੇ, ਫੋਨ ਆਇਆ ਨਹੀਂ, ਆਇਆ ਨਹੀਂ ਕੋਈ। ਹਾਂ, ਬਣਾਉਣਾ ਯਾਰ, ਘਾਲ ਹੋਈਆਂ ਆਪਦਾ ਠੀਕ ਆ। ਅੱਜ ਆ ਭੋਗ।
ਜੋਤ ਕਿਵੇਂ ਭੱਜਿਆ ਹੁਣ? ਉਰੇ ਆ ਓਏ, ਅੱਜ ਬੱਦਲ ਆਉਂਦਾ, ਛੁੱਟੀ ਨਾ ਕਰਦੇ ਸਕੂਲੋਂ। ਅੱਜ ਸਕੂਲੋਂ ਛੁੱਟੀ ਕਰ ਦੇ, ਬੱਦਲ ਆਉਂਦਾ, ਸਕੂਲ ਛੁੱਟੀ ਕਰ ਦੇ ਅੱਜ, ਭਿੱਜ ਜਾਏਗਾ ਤੂੰ, ਬਹਾਨਾ ਬਣਾ ਦੇ ਘਰੇ, ਹਨਾ ਹੈਂ? ਕਿਉਂ ਵਰਦੀ ਲਵੇੜ ਦੇਗਾ?
ਦੇਖੀ ਮੈਂ ਉੱਤੇ ਚੜ੍ਹ ਜਾਊਂਗਾ।
ਤੂੰ ਆਖਿਆ ਨਹੀਂ ਅੱਜ ਆਪਦੇ ਡੈਡੀ ਨੂੰ ਵੀ ਅੱਜ ਆਪਾਂ ਛੁੱਟੀ ਕਰਵਾ ਦਈਏ? ਹੈਂ, ਮੀਂਹ ਵਾਲੇ ਦਿਨ ਛੁੱਟੀ ਨਹੀਂ ਕਰਾਉਂਦਾ ਹੁੰਦਾ?
ਉਹ ਦੱਸ
ਕਿਵੇਂ
ਅੱਜ ਤਾਂ ਮੈਂ ਸਕੂਲ ਜਾ ਕੇ ਆਊਂਗਾ। ਮੈਂ ਆਪਣੀ ਪੜ੍ਹਾਈ ਪੂਰੀ ਕਰਨੀ ਆ।
ਪੜ੍ਹਾਈ ਪੂਰੀ ਕਰਨੀ ਹੈ ਬੰਦਾ ਤਾਂ ਫਿਰ ਸਿਆਣਾ ਤੂੰ। Very good.
ਅੱਜ ਹੀ ਬਣੂੰਗਾ ਫਿਰ ਮੈਂ। ਫਿਰ ਮੈਂ ਵੱਡਾ ਹੋ ਕੇ ਨਾ।
ਓਏ ਇੱਧਰ ਵਰਦੀ ਲਵੇੜ ਲੇਗਾ, ਉੱਧਰ ਜਾ ਕੇ ਵਰਦੀ ਲਵੇੜ ਲੇਗਾ।
ਲੈ ਬਈ, ਮੈਨੂੰ ਲੱਗਦਾ ਵੀ ਬੱਦਲ ਤਾਂ ਟਲ ਚੁੱਕਾ। ਸਾਡੇ ਏਰੀਏ 'ਚ ਤਾਂ ਸੋਕਾ ਹੀ ਰੱਖੂਗਾ ਲੱਗਦਾ।
ਉਧਰੋਂ ਤਾਂ ਟਾਈਮ 7:30 ਦਾ ਹੋਇਆ ਪਿਆ।
ਉਧਰੋਂ ਤਾਂ ਵਲੌਗ ਐਂਡ ਵੱਲ ਵੱਧ ਰਿਹਾ ਤੇ ਉਧਰੋਂ ਮੀਂਹ ਵੀ ਮੈਨੂੰ ਲੱਗਦਾ ਵੀ ਹੋਰ ਪਾਸੇ ਜਾ ਰਿਹਾ। ਪਰ ਇਹਨੂੰ ਹਵਾ ਹੋ ਗਈ, ਫਰੀਦਕੋਟ ਤੇ ਲੈ ਗਿਆ ਪੱਟ ਕੇ ਮੀਂਹ ਸਾਰਾ, ਜਾਂ ਇਧਰੋਂ ਮੁਕਤਸਰ ਸਾਈਡ ਪੈ ਕੇ ਹਟਿਆ, ਲੈ ਗਿਆ ਪਰੇ ਨੂੰ। ਇਹ ਆਵੇ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈ ਗਿਆ ਹੋਇਆ ਅੱਜ। ਮੈਨੂੰ ਲੱਗਦਾ ਬਠਿੰਡੇ ਏਰੀਏ 'ਚ ਵੀ ਪੈ ਗਿਆ ਮੀਂਹ ਅੱਜ, ਆਪਣੇ ਏਰੀਏ 'ਚ ਰਹਿ ਗਿਆ ਅੱਜ। ਚਲੋ ਦੇਖਦੇ ਹਾਂ ਕੀ ਬਣਦਾ। ਲੈ ਵੀ ਮਿੱਤਰ ਪਿਆਰਿਓ, ਮੈਂ ਵਲੌਗ ਨੂੰ ਕਰਦਾ ਬੰਦ ਤੇ ਪੱਠੇ ਲੈਣ ਜਾਂਦੇ ਆ। ਮੈਨੂੰ ਲੱਗਦਾ ਮੀਂਹ ਦਾ ਗਿਆ ਟਲ।
ਤੂੰ ਹੁਣ ਮੀਟਾ ਲੱਗਿਆ।
ਟਲ ਗਿਆ, ਟਲ ਗਿਆ ਮੀਂਹ, ਪੱਕਾ ਹੀ ਨਹੀਂ ਪੈਂਦਾ।
ਗੱਡੀ ਦੇ ਡੈ ਪੈਣਾ ਇਹ। ਇਹ ਵੇਖੀ ਤੇ ਜਾਈ ਕਰ।
ਨਹੀਂ, ਟਲ ਗਿਆ।